ਜੌਰੀ ਦੀ ਦੁਕਾਨ 'ਚ ਚੂਹੇ ਨੇ ਗੁਰੂ ਮਗਰਲੇ ਮਨੇ ਚੂਹੇ ਬਹੁਤ ਰਹਿੰਦੇ ਸੀ ਚੌਰੀ ਨੇ ਸੋਚਿਆ ਵੀ ਹੀਰਾ ਬੜਾ ਮਹਿੰਗਾ ਤੇ ਚੂਹਾ ਗਿਆ ਖਾ ਚੂਹਾ ਉਹੋ ਹੀ ਲੱਫਣਾ ਜਨੇ ਹੀ ਰਾਖਾ ਦਾ ਉਹਨੂੰ ਕਹਿਨੇ 10 ਪਾਦੀ ਵੀ ਲਾਗੇ ਲਾਗੇ ਪਿੰਡ 'ਚ ਨਾ ਇੱਕ ਬੰਦਾ ਬੜਾ ਸਿਆਣਾ ਰਹਿੰਦਾ ਈ ਉਹਨੇ ਲੱਭ ਦੇਣਾ ਉਹ ਬੰਦਾ ਆ ਗਿਆ ਜੌਰੀ ਦੇ ਕੋਲ ਜੌਰੀ ਨੂੰ ਆ ਕੇ ਕਹਿੰਦਾ ਵੀ ਕਿੱਥੇ ਕੀ ਹੋਇਆ ਜੌਰੀ ਮਨ ਪਰੇਸ਼ਾਨ ਕਰਕੇ ਕਹਿੰਦਾ ਵੀ ਹੀਰਾ ਬੜਾ ਮਹਿੰਗਾ ਤੇ ਚੂਹਾ ਖਾ ਜੂਆ ਮਗਰਲੇ ਬਨੇ ਜਾਵੜਿਆ ਤੂੰ ਉੱਥੇ ਤੇ ਚੂਹੇ ਹੀ ਬਣੇ ਆ ਮੈਂ ਉਹ ਚੂਹਾ ਲੱਭਣਾ ਵਾਂ ਮੈਂ ਉਹ ਹੀਰਾ ਲੱਭਣਾ ਬੰਦਾ ਕਹਿੰਦਾ ਮੈਨੂੰ ਵਖਾ ਕੇ ਲਿਆ ਬੰਦਾ ਆ ਗਿਆ ਉਹਨੇ ਚਾਰ ਚੁਫੇਰੇ ਝਾਤੀ ਮਾਰ ਕੇ ਵੇਖਿਆ ਇੱਕ ਨੁੱਕਰ 'ਚ ਚੂਹੇ ਗੁਰਬਲ ਗੁਰਬਲ ਕਰਨ ਤੇ ਇੱਕ ਨੁੱਕਰ ਦੇ ਵਿੱਚ ਜੂਆ ਕੁਝੂ ਜਾ ਕੇ ਪਈਦਾ ਇਕੱਠਾ ਜਾ ਬੰਦਾ ਆਵਾਜ਼ ਮਾਰ ਕੇ ਜੋਰੀ ਨੂੰ ਕਹਿੰਦਾ ਵੇ ਉਹ ਜਿਹੜਾ ਬੈਠਾ ਨਾ ਕੱਲਾ ਇਹਨੂੰ ਵੜ ਦੇ ਕਿ ਦੀ ਖੋ ਦੇ ਹੀਰਾ ਤੇਰਾ ਨਿਕਲ ਆਉਣਾ ਈ ਜੂਆ ਮਾਰਿਆ ਗਿਆ ਹੀਰਾ ਕੱਢਿਆ ਗਿਆ ਬੰਦਾ ਲਗਾ ਤੁਰਨਾ ਤੇ ਜੋਰੀ ਨੇ ਗੁੱਟ-ਕੁੱਟ ਕੇ ਫੜ ਲਿਆ ਕਹਿੰਦਾ ਵੀ ਤੂੰ ਕਿਹੜੀ ਐਕਸਰੇ ਮਸ਼ੀਨ ਚੁੱਕੀ ਫਿਰਦਾ ਤੈਨੂੰ ਕਿਦਾਂ ਪਤਾ ਵੀ ਹੀਰਾ ਇੰਨੇ ਖਾਦਾ ਕਹਿੰਦਾ ਜਦੋਂ ਬੰਦਾ ਅਕਾਤ ਭੁੱਲ ਜਾਵੇ ਫਿਰ ਆਪਣਿਆਂ ਤੋਂ ਵੱਖਰੇ ਹੋ ਕੇ ਰਹਿਣ ਲੱਗ ਪੈਂਦਾ ਵਾ ਜੇ ਹੀਰਾ ਖਾ ਕੇ ਤੇ ਆਪਣਿਆਂ ਦੇ ਵਿੱਚ ਹੀ ਲੁਗਿਆ ਰਹਿੰਦਾ ਮੈਨੂੰ ਥੋੜਾ ਲੱਪਣਾ ਹੀ ਏ ਇਹ ਮਾੜਾ ਜਿਹਾ ਹੀਰਾ ਖਾਦਾ ਇਹ ਸਮਝਣ ਲੱਗ ਪਿਆ ਆਪਣੇ ਆਪ ਨੂੰ ਫੰਨੇ ਖਾਏ ਨੇ ਪਹਿਲੇ ਦਿਨੀ ਆਪਣੇ ਨਾਲ ਦੇ ਛੱਡ ਦਿੱਤੇ ਤੇ ਵੱਖਰਾ ਹੋ ਗਿਆ ਵੇਖਿਆ ਕਈਆਂ ਲੋਕਾਂ ਨੂੰ ਇਹ ਪਹਿਲੇ ਦਿਨੀ ਨਾਲ ਦੇਆਂ ਦਾ ਸਾਥ ਛੱਡਦਾ ਪਹਿਲੇ ਦਿਨੀ ਪਿੰਡ ਵਾਲੇ ਛੱਡਦੇ ਪਹਿਲੇ ਦਿਨੀ ਆਪਣੀ ਟੀਮ ਦੇ ਬੰਦੇ ਛੱਡ ਦਿੰਦੇ ਘੁਲ ਮਿਲ ਕੇ ਰੋ ਟੀਮ ਟੀਮ ਹੀ ਹੁੰਦੀ ਆ ਪਿੰਡ ਪਿੰਡ ਹੀ ਹੁੰਦਾ ਵਾ ਆਪਣੇ ਆਪਣੇ ਹੀ ਹੁੰਦੇ ਆ ਭਰਾ ਸੱਜਣ ਮਿੱਤਰ ਕਦੀ ਔਖੇ ਟਾਈਮ ਤੇ ਦੌਲਤ ਸ਼ੋਹਰਤ ਮਿਲੇ ਤੇ ਛੱਡਣੀ ਨਹੀਂ ਚਾਹੀਦੀ